ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਤਿਲਾਂ ਤਿਲ ਪਾਕ ਬਣਾਵਾਂਗੇ ਅੱਜ ਆਪਾਂ। ਆਹ ਆਪਾਂ ਨਾ ਤਿਲ ਲਈ ਇੱਕ ਕੌਲੀ, ਇੱਕ ਕੌਲੀ ਆਪਾਂ ਆਹ ਤਿਲਾਂ ਤੇ ਇੱਕ ਕੌਲੀ ਆਪਾਂ ਗੁੜ ਦੀ ਲਈ ਹੈ। ਗੁੜ ਆਪਾਂ ਬਰੀਕ ਬਰੀਕ ਕੁੱਟ ਕੇ ਇੱਕ ਕੌਲੀ ਭਰ ਲਈ ਹੈ। ਇੱਧਰ ਆਪਾਂ ਨਾ ਦਸ ਤੋਂ ਬਾਰਾਂ ਕਾਜੂ ਆ, ਛੋਟੇ ਛੋਟੇ ਪੀਸ ਕਰ ਲਏ। ਇੱਧਰ ਤਿੰਨ ਚਾਰ ਚਮਚ ਆਪਣੇ ਹੈਗੇ ਨਾਰੀਅਲ ਦਾ ਬੁਰਾਦਾ, ਆਹ ਆਪਣੇ ਚਾਰ ਪੰਜ ਇਲਾਇਚੀਆਂ ਦੇ ਦਾਣੇ ਆ, ਤੇ ਇੱਧਰ ਆ ਜੀ ਦੋ ਤਿੰਨ ਚਮਚ ਆਪਣੇ ਮਿਲਕ ਪਾਊਡਰ ਦੇ। ਤੇ ਅੱਜ ਆਪਾਂ ਬਣਾਵਾਂਗੇ ਤਿਲ ਪਾਕ। ਤੇ ਤਿਲ ਆਪਾਂ ਇਦੂ ਵਾਈਟ ਆਉਂਦੇ ਉਹ ਵੀ ਲੈ ਸਕਦੇ ਹਾਂ ਤੇ ਆ ਵੀ ਆਪਾਂ ਲੈ ਸਕਦੇ ਹਾਂ। ਇਹਦੇ ਵਿੱਚ ਥੋੜ੍ਹੇ ਥੋੜ੍ਹੇ ਨਾ ਕਾਲੇ ਤਿਲ ਰਲੇ ਹੋਏ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਨਾ ਤਿਲਾਂ ਨੂੰ ਰੋਸਟ ਕਰਾਂਗੇ। ਤਿਲ ਆਪਾਂ ਕੜਾਹੀ 'ਚ ਪਾ ਲਏ, ਗੈਸ ਆਪਾਂ ਔਨ ਕਰ ਲੈਂਦੇ ਹਾਂ। ਤੇ ਹੁਣ ਆਪਾਂ ਇਹਨੂੰ ਮੀਡੀਅਮ ਗੈਸ 'ਤੇ ਨਾ ਆਪਾਂ ਇਹਨਾਂ ਨੂੰ ਭੁੰਨਾਂਗੇ ਤਿਲਾਂ ਨੂੰ। ਬਹੁਤ ਵਧੀਆ ਰੋਸਟ ਕਰਾਂਗੇ, ਦੋ ਤੋਂ ਤਿੰਨ ਚਾਰ ਮਿੰਟ ਲੱਗ ਜਾਣਗੇ। ਆਪਣੇ ਤਿਲਾਂ ਨੂੰ ਚਾਰ ਤੋਂ ਪੰਜ ਮਿੰਟ ਹੋ ਗਏ ਤੇ ਸਲੋ ਤੋਂ ਮੀਡੀਅਮ ਆਪਣਾ ਗੈਸ ਹੈ ਤੇ ਬਹੁਤ ਹੀ ਵਧੀਆ ਰੋਸਟ ਹੋ ਗਏ। ਤੇ ਇਹਨੂੰ ਨਾ ਫੁੱਲ ਗਏ ਥੋੜ੍ਹੇ ਥੋੜ੍ਹੇ, ਤੇ ਇਹਨਾਂ ਨੂੰ ਆਪਾਂ ਚੱਬ ਕੇ ਵੀ ਦੇਖ ਸਕਦੇ ਹਾਂ ਖਾ ਕੇ ਵੀ ਰੋਸਟ ਹੋਏ ਕਿ ਨਹੀਂ। ਤੇ ਵੈਸੇ ਰੋਸਟ ਹੋ ਗਏ, ਆਪਾਂ ਗੈਸ ਆਫ ਕਰ ਦਿੰਦੇ। ਇਹਨੂੰ ਹੁਣ ਵੱਡੀ ਪਲੇਟ 'ਚ ਕੱਢ ਦਿੰਦੇ ਹਾਂ। ਇਹਨੂੰ ਹੁਣ ਆਪਾਂ ਠੰਡਾ ਕਰਕੇ ਨਾ ਤੇ ਗ੍ਰਾਈਂਡ ਕਰਾਂਗੇ ਆਪਾਂ। ਹਾਂਜੀ, ਆਪਣੇ ਤਿਲ ਨਾ ਠੰਡੇ ਹੋ ਗਏ ਆ ਤੇ ਇਹ ਜੇ ਆਪਾਂ ਗਰਮ ਗ੍ਰਾਈਂਡ ਕਰਾਂਗੇ ਨਾ ਤੇ ਇਹਨਾਂ ਵਿੱਚੋਂ ਤੇਲ ਨਿਕਲ ਆਉਂਦਾ। ਤੇ ਹੁਣ ਆਪਾਂ ਇਹਨੂੰ ਜੱਗ ਦੇ ਵਿੱਚ ਪਾ ਲਾਂਗੇ ਮਿਕਸੀ ਵਾਲੇ 'ਚ। ਠੰਡੇ ਹੋ ਗਏ ਪੂਰੇ ਵਧੀਆ। ਹੁਣ ਆਪਾਂ ਇਹਦੇ ਵਿੱਚ ਆ ਕਾਜੂ ਪਾ ਦਿਆਂਗੇ, ਨਾਰੀਅਲ ਦਾ ਬੁਰਾਦਾ ਵੀ ਇਹਦੇ ਵਿੱਚ ਹੀ ਪਾ ਦਿਆਂਗੇ ਤੇ ਮਿਲਕ ਪਾਊਡਰ ਵੀ ਇਹਦੇ ਵਿੱਚ ਪਾ ਦਿਆਂਗੇ ਆਪਾਂ। ਤੇ ਜਿਹੜੇ ਇਲਾਇਚੀਆਂ ਦੇ ਚਾਰ ਪੰਜ ਇਲਾਇਚੀਆਂ ਦਾਣੇ ਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਨਾ ਇਹਨੂੰ ਗ੍ਰਾਈਂਡ ਕਰ ਲਾਂਗੇ। ਇਹਨੂੰ ਜੀ ਆਪਾਂ ਲਗਾਤਾਰ ਨਹੀਂ ਚਲਾਉਣਾ ਮਿਕਸੀ ਨੂੰ, ਆਪਾਂ ਰੁਕ ਰੁਕ ਕੇ ਚਲਾਉਣਾ, ਬੰਦ ਕਰਤੀ ਚਲਾਤੀ, ਬੰਦ ਕਰਤੀ ਚਲਾਤੀ। ਤੇ ਆਪਾਂ ਇਹਨੂੰ ਪੰਜ ਤੋਂ ਛੇ ਵਾਰੀ ਇਸ ਤਰ੍ਹਾਂ ਕਰਕੇ ਚਲਾਵਾਂਗੇ। ਤੇ ਆਪਾਂ ਬਾਹਰ ਵੀ ਨਹੀਂ ਤਾਂ ਨਾ ਦੂਸਰਾ ਵਿੱਚ ਉਹ ਨਾ ਆਟਾ ਜਿਹਾ ਬਣ ਜਾਊਗਾ, ਮੈਦਾ ਜਿਹਾ ਵੀ ਗੁੰਨਿਆ ਜਿਹਾ ਜਾਊਗਾ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੁੱਕਾ ਜਿਹਾ ਰੱਖਾਂਗੇ, ਆਪਾਂ ਇਸ ਤਰ੍ਹਾਂ ਕਰਕੇ ਹੀ ਪੀਸਾਂਗੇ ਇਹਨੂੰ ਆਪਾਂ।
ਹਾਂਜੀ, ਆਪਾਂ ਤਿਲਾਂ ਨੂੰ ਦੇਖੋ ਗ੍ਰਾਈਂਡ ਕਰ ਲਿਆ, ਦੇਖਿਓ ਸੁੱਕਾ ਸੁੱਕਾ ਪਾਊਡਰ ਬਣਿਆ। ਜੇ ਆਪਾਂ ਲਗਾਤਾਰ ਚਲਾਵਾਂਗੇ ਨਾ ਤੇ ਫਿਰ ਵਿੱਚੋਂ ਨਾ ਉਹ ਡੇਲੇ ਜਿਹੇ ਬਣ ਜਾਂਦੇ ਆ, ਜਿਵੇਂ ਆਟਾ ਜਿਹਾ ਗੁੰਨਿਆ ਹੁੰਦਾ ਉਵੇਂ ਬਣ ਜਾਂਦੇ ਆ। ਆਹ ਦੇਖੋ, ਇਸ ਤਰ੍ਹਾਂ ਬਣਾਉਣਾ ਵੀ ਤਾਂ ਹੀ ਰੁਕ ਰੁਕ ਕੇ ਚਲਾਉਣੀ ਹੈ ਮਿਕਸੀ। ਹੁਣ ਆਪਾਂ ਇੱਧਰ ਬਣਾਵਾਂਗੇ ਚਾਸ਼ਨੀ। ਆਪਾਂ ਗੈਸ ਚਾਲੂ ਕਰ ਲਿਆ, ਕੜਾਹੀ ਰੱਖ ਲਈ ਤੇ ਉੱਤੇ ਵਿੱਚ ਹੁਣ ਆਹ ਗੁੜ ਪਾ ਦਿਆਂਗੇ ਤੇ ਗੈਸ ਬਿਲਕੁਲ ਆਪਾਂ ਸਲੋ ਰੱਖਾਂਗੇ। ਸਲੋ ਗੈਸ ਤੇ ਨਾ ਆਪਾਂ ਗੁੜ ਨੂੰ ਮੈਲਟ ਕਰਾਂਗੇ। ਆਪਾਂ ਨਾ ਘਿਓ ਪਾਈਏ ਨਾ ਪਾਣੀ ਪਾਈਏ ਇਹਦੇ ਵਿੱਚ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਮੈਲਟ ਕਰ ਲਾਂਗੇ। ਹਾਂਜੀ, ਗੁੜ ਆਪਣਾ ਮੈਲਟ ਹੋ ਗਿਆ ਤੇ ਆਪਾਂ ਕੋਈ ਤਾਰ ਵਗੈਰਾ ਕੁਛ ਨਹੀਂ ਬਣਾਉਣਾ ਇਹਦਾ, ਬਸ ਸਿਰਫ ਮੈਲਟ ਹੀ ਕਰਨਾ। ਤੇ ਆਪਾਂ ਮੈਲਟ ਕਰ ਲਿਆ ਇਹਨੂੰ ਤੇ ਹੁਣ ਗੈਸ ਆਫ ਕਰ ਦਿੰਨੇ ਆ। ਤੇ ਹੁਣ ਆਪਾਂ ਜਿਹੜਾ ਆਹ ਤਿਲ ਪੀਸੇ ਨਾ ਆਪਣੇ, ਇਹ ਪਾ ਦਿਆਂਗੇ ਵਿੱਚ ਆਪਾਂ। ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਲਾਂਗੇ। ਹਾਂਜੀ, ਆਪਣਾ ਨਾ ਮਿਸ਼ਰਣ ਵਧੀਆ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਹੁਣ ਜਮਾਉਣੇ ਆ। ਇਹ ਨਾ ਪਹਿਲਾਂ ਮੈਂ ਚਾਸ਼ਨੀ ਦੇ ਵਿੱਚ ਜਦੋਂ ਪਾਇਆ ਸੀ, ਇਹ ਸੁੱਕ ਬਰੂਰਾ ਹੋ ਗਿਆ ਸੀ। ਹਾਂ, ਸੁੱਕ ਬਰੂਰਾ ਹੋ ਗਿਆ ਸੀਗਾ ਤੇ ਮੈਂ ਨਾ ਫਿਰ ਵਿੱਚ ਤਿੰਨ ਚਾਰ ਚਮਚ ਵਿੱਚ ਇਹਦੇ ਮਿਲਾਏ ਪਾਣੀ ਦੇ ਤੇ ਫਿਰ ਆਪਣਾ ਡੋ ਬਣ ਗਿਆ ਬਹੁਤ ਵਧੀਆ। ਤੇ ਕੱਲੀ ਚਾਸ਼ਨੀ ਦੇ ਵਿੱਚ ਨਾ ਇਹ ਸੁੱਕ ਬਰੂਰਾ ਹੋ ਜਾਂਦਾ। ਤੇ ਹੁਣ ਆਪਾਂ ਇੱਧਰ ਨਾ ਕੇਕ ਮੋੜ ਲਿਆ, ਕੇਕ ਮੋੜ ਆਪਾਂ ਇਹਦੇ ਵਿੱਚ ਪੇਪਰ ਜਿਹਾ ਲਾਤਾ, ਬਟਰ ਪੇਪਰ ਲਾ ਸਕਦੇ ਆ, ਮੇਰੇ ਕੋਲ ਤਾਂ ਵੈਸੇ ਕਾਪੀ ਵਾਲਾ ਹੀ ਪੇਪਰ ਸੀਗਾ, ਉਹ ਲਾਇਆ। ਤੇ ਹੁਣ ਆਪਾਂ ਇਹਦੇ ਵਿੱਚ ਮਿਸ਼ਰਣ ਪਾ ਦਿਆਂਗੇ। ਹੁਣ ਆਪਾਂ ਇਹਨੂੰ ਨਾ ਇਹਦੇ ਵਿੱਚ ਸੈੱਟ ਕਰ ਦਿਆਂਗੇ ਸਵਾਰ ਕੇ, ਆ ਸਾਰਾ ਲਾ ਕੇ ਨਾ ਇਹਦੇ ਵਿੱਚ ਸੈੱਟ ਕਰ ਲਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਕਰਕੇ ਨਾ ਕੌਲੀ ਦੇ ਥੱਲੇ ਘਿਓ ਲਾ ਲਿਆ ਤੇ ਇਹਨੂੰ ਸੈੱਟ ਕਰ ਦਿੰਨੇ ਆ ਆਪਾਂ ਇਸ ਤਰ੍ਹਾਂ ਕਰਕੇ। ਤੇ ਆਪਾਂ ਨਾ ਇਹਦੇ ਗਰਮ ਗਰਮ ਦੇ ਕੱਟ ਲਾਵਾਂਗੇ, ਜਦੋਂ ਠੰਡਾ ਹੋ ਗਿਆ ਨਾ ਫਿਰ ਕੱਟ ਨਹੀਂ ਲੱਗਣੇ ਇਹਦੇ। ਇਸ ਤਰ੍ਹਾਂ ਕਰਕੇ ਇਹਨੂੰ ਸੈੱਟ ਕਰ ਲੈਂਦੇ ਪਹਿਲਾਂ ਤੇ ਫਿਰ ਆਪਾਂ ਕੱਟ ਲਾਵਾਂਗੇ। ਉੱਤੇ ਨਾ ਆਪਾਂ ਥੋੜ੍ਹੇ ਜਿਹੇ ਪਿਸਤਿਆਂ ਦੀ ਗਾਰਨਿਸ਼ ਕਰ ਦਿੰਨੇ ਆ, ਡੈਕੋਰੇਟ ਹੋ ਜੂਗੀ। ਤੇ ਆਪਾਂ ਕੌਲੀ ਦੇ ਨਾਲ ਇਹਨਾਂ ਨੂੰ ਦਬਾ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨਾਂ ਦੇ ਨਾ ਗਰਮ ਗਰਮ ਦੇ ਕੱਟ ਲਾ ਦਿਆਂਗੇ ਤੇ ਨਹੀਂ ਤਾਂ ਫੇਰ ਨਾ ਆਪਣੇ ਕੱਟ ਨਹੀਂ ਲੱਗਣੇਗੇ, ਇਹ ਜਲਦੀ ਸੈੱਟ ਹੋ ਜਾਂਦਾ। ਇਸ ਤਰ੍ਹਾਂ ਕਰਕੇ ਆਪਾਂ ਕੱਟ ਲਾ ਕੇ ਤੇ ਰੱਖ ਦਿਆਂਗੇ ਇਹਨਾਂ ਨੂੰ। ਹਾਂਜੀ, ਆਪਣਾ ਤਿਲ ਪਾਕ ਠੰਡਾ ਹੋ ਗਿਆ ਤੇ ਆਪਾਂ ਹੁਣ ਇਹਨੂੰ ਨਾ ਬਾਹਰ ਕੱਢ ਲਾਂਗੇ ਇਸ ਤਰ੍ਹਾਂ ਕਰਕੇ।
ਤੇ ਪੀਸ ਬਣ ਗਏ, ਆਪਣਾ ਤਿਲ ਪਾਕ ਬਣ ਕੇ ਹੋ ਗਿਆ ਤਿਆਰ। ਬਹੁਤ ਹੀ ਵਧੀਆ ਬਣ ਗਿਆ। ਹਜੇ ਪੂਰਾ ਠੰਡਾ ਨਹੀਂ ਨਾ ਹੋਇਆ, ਥੋੜ੍ਹਾ ਜਿਹਾ ਮੈਂ ਵੀਡੀਓ ਦੀ ਥੋੜ੍ਹੀ ਜਿਹੀ ਬਣਾਉਣ ਦੀ, ਖਤਮ ਕਰਨ ਦੀ ਕਾਹਲ ਹੋਈ ਪਈ ਸੀ ਤੇ ਮੌਸਮ ਠੀਕ ਨਹੀਂ ਗਾ, ਚਾਹ ਚੂਹ ਬਣਾਉਣੀ ਸੀ। ਮੈਂ ਕਿਹਾ ਚਲੋ ਕੱਢ ਲੈਂਦੇ ਆਪਾਂ, ਵੈਸੇ ਨਿਕਲ ਗਿਆ। ਬਹੁਤ ਹੀ ਵਧੀਆ ਸੂ ਬਣ ਗਿਆ ਆਪਣਾ ਤਿਲ ਪਾਕ ਤੇ ਬਹੁਤ ਹੀ ਟੇਸਟੀ ਹੈ। ਸਾਡੀ ਤਿਲ ਪਾਕ ਦੀ ਰੈਸਿਪੀ ਤੁਸੀਂ ਦੇਖ ਕੇ ਜ਼ਰੂਰ ਬਣਾਇਓ ਤੇ ਨਾਲੇ ਟਰਾਈ ਕਰਿਓ, ਤੇ ਬਹੁਤ ਹੀ ਟੇਸਟੀ ਬਣੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।